ਦਾ ਪ੍ਰਦਰਸ਼ਨ ਖੁੱਲੇ ਪੰਡਾਲ ਵਿੱਚ ਸੰਗਤਾਂ ਦੇ ਸਨਮੁਖ ਵੇਖਿਆ ਜਾਵੇਗਾ। ਆਓ ਤੱਕੋ, ਅੰਮ੍ਰਿਤ ਵੇਲੇ ਅਗਲੇ ਦਿਨ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਦੇ ਲੱਗੇ ਦਰਬਾਰ ਅੰਦਰ ਆਸਾ ਦੀ ਵਾਰ ਦੇ ਕੀਰਤਨ ਦੀ ਸਮਾਪਤੀ ਹੋਈ। ਸੂਰਜ ਦੀਆਂ ਸੁਨਹਿਰੀ ਕਿਰਨਾਂ ਧਰਤੀ ਉੱਤੇ ਆਈਆਂ। ਖੁੱਲੇ ਪੰਡਾਲ ਵਿੱਚ, ਖੁੱਲੇ ਮੈਦਾਨ ਵਿੱਚ ਜਿਵੇਂ ਇਹ ਤਮਾਸ਼ਗੀਰ ਮਦਾਰੀ ਨੇ ਤਮਾਸ਼ਾ ਵਿਖਾਉਣਾ ਸ਼ੁਰੂ ਕੀਤਾ ਤੇ ਕਿਵੇਂ ਸਤਿਗੁਰੂ ਦੀਆਂ ਪਿਆਰੀਆਂ ਪਿਆਰੀਆਂ ਸੰਗਤਾਂ ਨੇ ਇਹ ਤਮਾਸ਼ਗੀਰ ਦਾ ਤਮਾਸ਼ਾ, ਉਹ ਰਿੱਛ ਦੀ ਕਲਾ ਦਾ ਪ੍ਰਦਰਸ਼ਨ ਮੌਂਟੀਆਂ ਉੱਤੇ ਚੜ੍ਹ ਕੇ ਖੁੱਲੇ ਪੰਡਾਲ ਦੇ ਘੇਰੇ ਘੇਰੇ ਖਲੋ ਕੇ ਵੇਖਿਆ ਤੇ ਕਿਵੇਂ ਕਲਗੀਧਰ ਪਾਤਸ਼ਾਹ ਆਪ ਖੁਦ ਇਹ ਤਮਾਸ਼ਗੀਰ ਦਾ ਤਮਾਸ਼ਾ ਵੇਖ ਰਹੇ ਆ ਤੇ ਜਿਹੜੀ ਕਲਾ ਦਾ ਪ੍ਰਦਰਸ਼ਨ ਇਹ ਰਿੱਛ ਤੇ ਮਦਾਰੀ ਅਨੰਦਪੁਰ ਦੀ ਧਰਤੀ ਉੱਤੇ ਕਰ ਰਿਹਾ, ਸੰਗਤਾਂ ਕਿਵੇਂ ਤੱਕ ਰਹੀਆਂ ਤੇ ਗੁਰੂ ਸਾਹਿਬ ਕਿਵੇਂ ਇਹਦਾ ਨਕਸ਼ਾ ਵੇਖ ਰਹੇ ਆ। ਇੱਥੋਂ ਚੰਦਨ ਦਾ ਕਵੀਸ਼ਰ ਜਥਾ ਬਿਨੈ ਕਰਦਾ ਹੈ। ਅਨੰਦਪੁਰ ਦੀ ਗੱਲ ਸੁਣਾਉਣ ਲੱਗੇ ਨੇ ਕਵੀਸ਼ਰ ਸਿੰਘ, ਬੜੇ ਪਿਆਰ ਤੇ ਸਤਿਕਾਰ ਨਾਲ ਸਰਵਣ ਕਰਨਾ। ਲੱਗੇ ਹੋਏ ਪੰਡਾਲ ਵਿੱਚ ਮਦਾਰੀ ਨੇ ਤਮਾਸ਼ਾ ਕਿਵੇਂ ਵੇਖਣਾ ਸ਼ੁਰੂ ਕੀਤਾ ਤੇ ਮਦਾਰੀ ਦਾ ਤਮਾਸ਼ਾ ਸੰਗਤਾਂ ਨੇ ਆਇਓ ਵੇਖਿਆ।
ਅਨੰਦਪੁਰ ਸਾਹਿਬ ਦੀ ਸੁਣਾਈਏ ਗੱਲ ਜੀ, ਉੱਥੇ ਕੀ ਆ ਗਿਆ ਮਦਾਰੀ ਚਾਲਾ ਜੀ, ਉੱਥੇ ਕੀ ਆ ਗਿਆ ਮਦਾਰੀ ਚਾਲਾ ਜੀ।
ਉਹ ਵੇਖਣੇ ਨੂੰ ਜੁੜ ਗਈ ਸੰਗਤ ਸਾਰੀਆ, ਖੇਡਦਾ ਪਿਆ ਖੇਡਾਂ ਅਜਬ ਮਦਾਰੀਆ, ਖੇਡਦਾ ਪਿਆ ਖੇਡਾਂ ਅਜਬ ਮਦਾਰੀਆ।
ਹੁੰਦੀਆਂ ਸੀ ਖੇਡਾਂ ਇੱਥੇ ਨਿੱਤ ਆਮ ਜੀ, ਜੋੜਦੇ ਸੀ ਲੋਕ ਵੇਖਣੇ ਤਮਾਮ ਜੀ, ਜੋੜਦੇ ਸੀ ਲੋਕ ਵੇਖਣੇ ਤਮਾਮ ਜੀ।
ਉਹ ਦੱਸਦੇ ਨੀ ਕਲਾਕਾਰ ਕਲਾਕਾਰੀਆ, ਖੇਡਦਾ ਪਿਆ ਖੇਡਾਂ ਅਜਬ ਮਦਾਰੀਆ, ਖੇਡਦਾ ਪਿਆ ਖੇਡਾਂ ਅਜਬ ਮਦਾਰੀਆ।
ਗੁਰੂ ਸਾਹਿਬ ਆਪ ਇਹਦੇ ਵੇਂਦੇ ਜੌਹਰ ਸੀ, ਕੀਰਤੀਆ ਸਿੱਖ ਪਿਆ ਚਲਾਉਂਦਾ ਚਾਰ ਸੀ, ਕੀਰਤੀਆ ਸਿੱਖ ਪਿਆ ਚਲਾਉਂਦਾ ਚਾਰ ਸੀ।
ਉਹ ਵੇਖ ਵੇਖ ਖੁਸ਼ ਹੁੰਦੇ ਨਰ ਨਾਰੀਆ, ਖੇਡਦਾ ਪਿਆ ਖੇਡਾਂ ਅਜਬ ਮਦਾਰੀਆ, ਖੇਡਦਾ ਪਿਆ ਖੇਡਾਂ ਅਜਬ ਮਦਾਰੀਆ।
ਫੜਿਆ ਮਦਾਰੀ ਰਿੱਛ ਹੱਥ ਵਿੱਚ ਜੀ, ਸੰਗਤਾਂ 'ਚ ਬੜੀ ਵੇਖਣੇ ਲਈ ਖੇਚਾ ਜੀ, ਸੰਗਤਾਂ 'ਚ ਬੜੀ ਵੇਖਣੇ ਲਈ ਖੇਚਾ ਜੀ।
ਉਹ ਰਿੱਛ ਵੀ ਨੀ ਛੋਟਾ ਹੈਗਾ ਬਹੁਤ ਭਾਰੀ ਆ, ਖੇਡਦਾ ਦਾ ਪਿਆ ਖੇਡਾਂ ਅਜਬ ਮਦਾਰੀਆ, ਖੇਡਦਾ ਪਿਆ ਖੇਡਾਂ ਅਜਬ ਮਦਾਰੀਆ।
ਜਦੋਂ ਵੀ ਮਦਾਰੀ ਡਮਰੂ ਵਜਾਉਂਦਾ ਸੀ, ਨਾਲ ਨਾਲ ਭੰਗੜਾ ਏ ਰਿੱਛ ਪਾਉਂਦਾ ਸੀ, ਨਾਲ ਨਾਲ ਭੰਗੜਾ ਏ ਰਿੱਛ ਪਾਉਂਦਾ ਜੀ।
ਉਹ ਕਦੇ ਕਰ ਲੈਂਦਾ ਰਿਛ ਦੀ ਸਵਾਰੀਆ, ਖੇਡਦਾ ਪਿਆ ਖੇਡਾਂ ਅਜਬ ਮਦਾਰੀਆ, ਖੇਡਦਾ ਪਿਆ ਖੇਡਾਂ ਅਜਬ ਮਦਾਰੀਆ।
ਆ ਗੁਰੂ ਸਾਹਿਬ ਰਿੱਛ ਨੂੰ ਸੀ ਵੇਂਦੇ ਗੌਰ ਨਾ, ਗੁਰੂ ਸਾਹਿਬ ਰਿੱਛ ਨੂੰ ਸੀ ਵੇਂਦੇ ਗੌਰ ਨਾ, ਕਿਉਂਕਿ ਅੱਜ ਇਹਦਾ ਹੈ ਜਨਮ ਸੌਰਨਾ, ਕਿਉਂਕਿ ਅੱਜ ਇਹਦਾ ਹੈ ਜਨਮ ਸੌਰਨਾ।
ਉਹ ਮੈਮੇ ਚੱਕ ਤਾਈਓ ਲਿਖਦਾ ਲਖਾਰੀਆ, ਖੇਡਦਾ ਪਿਆ ਖੇਡਾਂ ਅਜਬ ਮਦਾਰੀਆ, ਖੇਡਦਾ ਪਿਆ ਖੇਡਾਂ ਅਜਬ ਮਦਾਰੀਆ।
ਇੱਕ ਵਾਰ ਸਾਰੀ ਸੰਗਤ ਗੱਜ ਕੇ ਆਖੋ ਸਤਨਾਮ। ਮਦਾਰੀ ਨੇ ਤਮਾਸ਼ਾ ਵਿਖਾਉਣਾ ਸ਼ੁਰੂ ਕੀਤਾ ਤੇ ਸੰਗਤਾਂ ਨੇ ਇਹ ਤਮਾਸ਼ਾ ਆਪਣੀਆਂ ਅੱਖਾਂ ਦੇ ਨਾਲ, ਆਪਣੇ ਨੇਤਰਾਂ ਦੇ ਨਾਲ ਵੇਖਣਾ ਸ਼ੁਰੂ ਕੀਤਾ ਵਾ। ਹੁਣ ਜਿੱਥੇ ਇਹ ਸਾਰਾ ਨਕਸ਼ਾ ਸੰਗਤਾਂ ਆਪਣੀਆਂ ਅੱਖਾਂ ਦੇ ਨਾਲ ਵੇਖ ਰਹੀਆਂ, ਉੱਥੇ ਧੰਨ ਧੰਨ ਸਾਹਿਬ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਵੀ ਆਪਣੇ ਨੇਤਰਾਂ ਦੇ ਨਾਲ ਇਸ ਤਮਾਸ਼ਗੀਰ ਦਾ ਸਾਰਾ ਤਮਾਸ਼ਾ ਵੇਖ ਰਹੇ। ਯਕਦਮ ਨਜ਼ਰ ਘੁਮਾ ਕੇ ਚਾਰ ਚਫੇਰੇ ਧੰਨ ਧੰਨ ਸਾਹਿਬ ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਐਨ ਆਪਣੇ ਪਲੰਘ ਦੇ ਪਿਛਲੇ ਪਾਸੇ ਨਿਗਾਹ ਘੁਮਾ ਕੇ ਟਿਆ ਕੇ ਲਖਾ ਰੱਖ ਦਿੱਤੀ। ਤੇ ਜਿਹੜਾ ਸਿੰਘ ਸਾਹਿਬ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਨੂੰ ਚੌਰ ਬਰਦਾਰ ਦੀ ਸੇਵਾ ਕਰਦਾ ਸੀ, ਤੇ ਨਿਗਾਹ ਲਿਆ ਕੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਉਹਦੇ ਉੱਤੇ ਟਿਕਾ ਦਿੱਤੀ। ਤੇ ਸੱਚੇ ਪਾਤਸ਼ਾਹ ਵੇਖ ਕੇ ਕਹਿੰਦੇ ਕਹਿੰਦੇ ਭਾਈ ਕੀਰਤੀਆ, ਕੀ ਗੱਲ ਹੈ, ਬੜਾ ਖੇੜਖੜਾ ਕੇ ਹੱਸਦਾ ਹੈ? ਕਦੇ ਸੱਜਾ ਹੱਥ ਵੱਖੀ ਉੱਤੇ ਰੱਖ ਕੇ ਖੱਬੇ ਹੱਥ ਵਿੱਚ ਚੌਰ ਲੈ ਕੇ ਖਿੜਖੜਾ ਕੇ ਹੱਸਦਾ ਹੈ, ਕਦੇ ਖੱਬਾ ਹੱਥ ਵੱਖੀ ਉੱਤੇ ਰੱਖ ਕੇ ਸੱਜੇ ਹੱਥ ਵਿੱਚ ਚੌਰ ਲੈ ਕੇ ਹੱਸਦਾ ਹੈ। ਤੈਨੂੰ ਗੱਲ ਕੀ ਹੈ, ਤੇਰਾ ਹਾਸਾ ਆਪ ਮੁਹਾਰੇ ਕਿਉਂ ਆਉਂਦਾ ਹੈ? ਤੇ ਕਹਿੰਦਾ ਸੱਚੇ ਪਾਤਸ਼ਾਹ, ਇਹ ਤਮਾਸ਼ਗੀਰ ਤਮਾਸ਼ਾ ਹੀ ਇੰਨਾ ਵਧੀਆ ਕਰਦਾ ਕਿ ਹਾਸਾ ਆਪ ਮੁਹਾਰੇ ਆਈ ਜਾਂਦਾ। ਗੱਜ ਕੇ ਆਖੋ ਸਤਨਾਮ।
ਤੇ ਸੱਚੇ ਪਾਤਸ਼ਾਹ ਕਹਿੰਦੇ, ਭਾਈ ਕੀਰਤੀਆ ਜੇ ਇੱਕ ਸਵਾਲ ਕਰੀਏ ਤੇ ਜਵਾਬ ਦਵੇਂਗਾ? ਉਹ ਕਹਿੰਦਾ, ਸੱਚੇ ਪਾਤਸ਼ਾਹ ਜੇ ਰਹਿਮਤਾਂ ਦਾ ਹੱਥ ਸਿਰ ਉੱਤੇ ਰੱਖ ਦੋ ਤੇ ਮੈਂ ਸਵਾਲ ਦਾ ਜਵਾਬ ਦੇਣ ਵਾਸਤੇ ਤਿਆਰ ਹਾਂ। ਸੱਚੇ ਪਾਤਸ਼ਾਹ ਕਹਿੰਦੇ, ਆਓ ਜਿਹੜਾ ਰਿੱਛ ਮਦਾਰੀ ਦੇ ਕਹਿਣ ਉੱਤੇ ਨੱਚਦਾ ਹੈ, ਮਦਾਰੀ ਦੇ ਕਹਿਣ ਉੱਤੇ ਟੱਪਦਾ, ਤੂੰ ਜਾਣਦਾ ਹੈ ਕੌਣ ਹੈ? ਉਹ ਕਹਿੰਦਾ, ਸੱਚੇ ਪਾਤਸ਼ਾਹ ਇਹਦੇ ਵਿੱਚ ਪੁੱਛਣ ਵਾਲੀ ਤੇ ਗੱਲ ਹੀ ਕੋਈ ਨਹੀਂ, ਇਹ ਇੱਕ ਜਾਨਵਰ ਹੈ ਤੇ ਜਾਨਵਰਾਂ ਦੇ ਵਿੱਚੋਂ ਇਹਨੂੰ ਰਿੱਛ ਕਿਹਾ ਜਾਂਦਾ। ਸੱਚੇ ਪਾਤਸ਼ਾਹ ਕਹਿੰਦੇ, ਇਹ ਗੱਲ ਬਿਲਕੁਲ ਸਹੀ ਹੈ ਕਿ ਇਹ ਇੱਕ ਜਾਨਵਰ, ਇਹਦਾ ਨਾਂ ਰਿੱਛ ਹੈ, ਪਰ ਧਿਆਨ ਦੇ ਨਾਲ ਵੇਖ ਇਹ ਕੌਣ ਹੈ। ਉਹ ਕਹਿੰਦਾ, ਸੱਚੇ ਪਾਤਸ਼ਾਹ ਪੁੱਛਣ ਵਾਲੀ ਤਾਂ ਗੱਲ ਹੀ ਕੋਈ ਨਹੀਂ, ਇਹ ਰਿੱਛ ਹੈ। ਤੇ ਤੀਜੀ ਤਰਫਾ ਧੰਨ ਧੰਨ ਸਾਹਿਬ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ, ਭਾਈ ਕੀਰਤੀਆ ਤੂੰ ਜਾਣਦਾ ਹੈ ਇਹਦਾ ਤੇ ਤੇਰਾ ਬੜਾ ਨਜ਼ਦੀਕੀ ਦਾ ਰਿਸ਼ਤਾ ਹੈ। ਉਹ ਕਹਿੰਦਾ, ਸੱਚੇ ਪਾਤਸ਼ਾਹ ਇਹ ਕਿਵੇਂ ਹੋ ਸਕਦਾ ਹੈ, ਇਹ ਇੱਕ ਰਿੱਛ, ਇਹ ਇੱਕ ਜਾਨਵਰ ਤੇ ਮੈਂ ਇੱਕ ਇਨਸਾਨ, ਮੇਰਾ ਤੇ ਇਹਦਾ ਰਿਸ਼ਤਾ ਕਿਵੇਂ ਹੋ ਸਕਦਾ? ਸੱਚੇ ਪਾਤਸ਼ਾਹ ਕਹਿੰਦੇ, ਜੇ ਦੱਸ ਦਈਏ ਫਿਰ ਸੇਵਾ ਕਰਨੀ ਛੱਡ ਤੇ ਨਾ ਦਵੇਂਗਾ, ਫਿਰ ਚੌਰ ਬਰਦਾਰ ਦੀ ਸੇਵਾ ਕਰਨੀ ਛੱਡ ਤੇ ਨਾ ਦਵੇਂਗਾ, ਗੁਰੂ ਘਰੇ ਆਉਣਾ ਛੱਡ ਤੇ ਨਾ ਦਵੇਂਗਾ? ਉਹ ਕਹਿੰਦਾ, ਸੱਚੇ ਪਾਤਸ਼ਾਹ ਨਹੀਂ, ਆਪ ਜੀ ਕਿਰਪਾ ਕਰਕੇ ਦੱਸਣਾ ਕਰੋ। ਸੱਚੇ ਪਾਤਸ਼ਾਹ ਕਹਿੰਦੇ, ਆਓ ਜਿਹੜਾ ਰਿੱਛ ਮਦਾਰੀ ਦੇ ਕਹਿਣ ਉੱਤੇ ਨੱਚਦਾ ਹੈ, ਮਦਾਰੀ ਦੇ ਕਹਿਣ ਉੱਤੇ ਟੱਪਦਾ, ਇਹ ਤੇਰਾ ਪਿਤਾ ਏ ਭਾਈ ਸੋਭਾ ਰਾਮ। ਗੱਜ ਕੇ ਆਖੋ ਸਤਨਾਮ। ਉਹਨੇ ਯਕਦਮ ਚੌਰ ਬਰਦਾਰ ਦੀ ਸੇਵਾ ਛੱਡ ਕੇ ਸੁਗਾਸਨ ਤੋਂ ਆ ਕੇ ਥੱਲੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਨਮਸਕਾਰ ਕਰ ਦਿੱਤੀ। ਕਹਿੰਦਾ, ਸੱਚੇ ਪਾਤਸ਼ਾਹ ਮੈਂ ਨਹੀਂ ਸੇਵਾ ਕਰਦਾ। ਸੱਚੇ ਪਾਤਸ਼ਾਹ ਕਹਿੰਦੇ, ਬਚਨ ਕਰੇ ਤੇ ਖਿਸਕ ਜਾਏ ਸੋਈ ਨਰ ਕੱਚਾ, ਤੂੰ ਆਪਣੇ ਬਚਨ ਤੋਂ ਖਿਸਕ ਰਿਹਾ ਹੈ। ਉਹ ਕਹਿੰਦਾ, ਸੱਚੇ ਪਾਤਸ਼ਾਹ ਮੈਂ ਸੇਵਾ ਕਰਨੀ ਇਸ ਕਰਕੇ ਨਹੀਂ ਛੱਡੀ ਕਿ ਇਹ ਮੇਰਾ ਪਿਤਾ ਭਾਈ ਸੋਭਾ ਰਾਮ ਹੈ। ਸੱਚੇ ਪਾਤਸ਼ਾਹ ਕਹਿੰਦੇ, ਫਿਰ ਕਿਉਂ ਛੱਡੀ? ਕਹਿੰਦਾ, ਮੇਰੇ ਪਿਤਾ ਭਾਈ ਸੋਭਾ ਰਾਮ ਨੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਲੱਗੇ ਦਰਬਾਰ ਅੰਦਰ ਮੇਰੀ ਉਂਗਲੀ ਪਕੜ ਕੇ ਲੈ ਕੇ ਜਾਇਆ ਕਰਨਾ ਤੇ ਆਖਣਾ, ਪੁੱਤਰਾ ਸੇਵਾ ਕਰ, ਸੇਵਾ ਕਰਕੇ ਮਨੁੱਖ ਦੀ ਚੁਰਾਸੀ ਕੱਟੀ ਜਾਂਦੀ ਹੈ, ਤੇ ਪਾਤਸ਼ਾਹ ਜੇ ਸੇਵਾ ਕਰਕੇ ਰਿੱਛ ਦੀ ਜੂਨ ਦੇ ਵਿੱਚ ਪੈਣਾ ਤੇ ਮੇਰਾ ਸੇਵਾ ਕਰਨ ਦਾ ਕੀ ਫਾਇਦਾ? ਸੱਚੇ ਪਾਤਸ਼ਾਹ ਕਹਿੰਦੇ, ਨਹੀਂ, ਕੋਈ ਹੋਰ ਕਾਰਨ ਹੋ ਸਕਦਾ ਹੈ। ਸਾਰੀ ਸੰਗਤ ਇਕੱਠੀ ਉੱਠੀ, ਫਤਿਹ ਬੁਲਾਈ, ਆਖਿਆ, ਸੱਚੇ ਪਾਤਸ਼ਾਹ ਹੋ ਸਕਦਾ ਜਿਹੜੀ ਗਲਤੀ ਭਾਈ ਕੀਰਤੀਏ ਦੇ ਪਿਤਾ ਭਾਈ ਸੋਭਾ ਰਾਮ ਨੇ ਕੀਤੀ ਹੈ ਉਸੇ ਵੀ ਰੋਜ਼ਾਨਾ ਕਰਦੇ ਹੋਈਏ, ਆਪ ਜੀ ਕਿਰਪਾ ਕਰਕੇ ਦੱਸੋ ਭਾਈ ਕੀਰਤੀਏ ਦਾ ਪਿਤਾ ਭਾਈ ਸੋਭਾ ਰਾਮ ਰਿੱਛ ਦੀ ਜੂਨ ਵਿੱਚ ਕਿਵੇਂ ਪਿਆ ਤੇ ਕਿਉਂ ਪਿਆ? ਆਓ ਤੱਕੋ ਕਿਵੇਂ ਸੰਗਤ ਪੁੱਛਦੀ ਹੈ ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਭਾਈ ਕੀਰਤੀਏ ਦੇ ਪਿਤਾ ਭਾਈ ਸੋਭਾ ਰਾਮ ਦਾ ਰਿੱਛ ਦੀ ਜੂਨ ਦੇ ਵਿੱਚ ਪੈਣ ਦਾ ਕਾਰਨ ਐਉਂ ਦੱਸਦੇ ਆ, ਕਹਿ ਕੇ ਸਮਾਪਤ।
ਹੱਥ ਜੋੜ ਕੇ ਸਤਿਗੁਰ ਅੱਗੇ ਸਿੱਖਾਂ ਅਰਜ਼ ਗੁਜ਼ਾਰੀ, ਕਲਗੀ ਧਰ ਦਸ਼ਮੇਸ਼ ਪਿਤਾ ਜੀ, ਗੱਲ ਸਮਝਾ ਦੇ ਸਾਰੀ।
ਸਾਡੀ ਤਾਂ ਕੋਈ ਸਮਝ ਨ ਆਉਂਦੀ, ਇਹ ਕੀ ਆਖ ਸੁਣਾਵੋ। ਦੀਨ ਦੁਨੀ ਦੇ ਮਾਲਕ ਜੀਓ, ਸਾਨੂੰ ਵੀ ਸਮਝਾਵੋ।
ਆਓ ਕਿਹੜੇ ਕਰਮਾਂ ਦਾ ਏ ਕਰਕੇ ਇਸ ਜੂਨੀ ਵਿੱਚ ਆਇਆ, ਕਿਹੜੀ ਇਸ ਨੇ ਗਲਤੀ ਕੀਤੀ, ਕਿਹੜਾ ਪਾਪ ਕਮਾਇਆ।
ਸੰਗਤ ਬਹੁਤੇ ਉਦਾਸ ਹੈ ਦਿਸਦੀ, ਹੋਰ ਨਾ ਦੇਰੀ ਲਾਵੋ। ਦੀਨ ਦੁਨੀ ਦੇ ਮਾਲਕ ਜੀਓ, ਸਾਨੂੰ ਵੀ ਸਮਝਾਵੋ।
ਓਏ ਬੰਦਾ ਭੁੱਲਣ ਹਾਰਾ, ਤੂੰ ਤੇ ਭੁੱਲਦਾ ਨਹੀਂ, ਇਹ ਬੰਦਾ ਤੇ ਭੁੱਲਣ ਹਾਰਾ, ਤੂੰ ਤੇ ਭੁੱਲਦਾ ਨਹੀਂ। ਹਰ ਬੰਦਾ ਗਲਤੀ ਦਾ ਪੁਤਲਾ, ਤੂੰ ਮੇਰਾ ਦਾ ਸਾਈਂ।
ਕਿਰਪਾ ਕਰਕੇ ਦਾਤਾ ਇਸ ਦੇ ਗਲ ਦੀ ਫਾਹੀ ਲਾਵੋ। ਦੀਨ ਦੁਨੀ ਦੇ ਮਾਲਕ ਜੀਓ, ਸਾਨੂੰ ਵੀ ਸਮਝਾਵੋ।
ਓਏ ਸਤਿਗੁਰ ਜੀ ਕਿਰਪਾ ਕਰ ਦਿਓ, ਏ ਸਤਿਗੁਰ ਜੀ ਕਿਰਪਾ ਕਰ ਦਿਓ, ਰਹਿਮਤ ਦੇ ਵਿੱਚ ਆ ਕੇ ਇਸ ਦੀ ਬੰਦ ਖਲਾਸੀ ਕਰ ਦਿਓ, ਨਜ਼ਰ ਬੇਰ ਦੀ ਪਾ ਕੇ।
ਜਿਸ ਨਾਲ ਹਿਰਦਾ ਸ਼ਾਂਤ ਹੋ ਜਾਵੇ, ਐਸੀ ਮਲਹਮ ਲਗਾਵੋ। ਦੀਨ ਦੁਨੀ ਦੇ
ਮਾਲਕ ਜੀਓ, ਸਾਨੂੰ ਵੀ, ਸਾਨੂੰ ਵੀ, ਸਾਨੂੰ ਵੀ ਸਮਝਾਵੋ।
ਸੱਚੇ ਪਾਤਸ਼ਾਹ ਕਹਿੰਦੇ, ਇੱਕ ਦਿਨ ਦੀ ਗੱਲ ਹੈ, ਤੇਰਾ ਪਿਤਾ ਭਾਈ ਸੋਭਾ ਰਾਮ ਗੁਰੂ ਦਰਬਾਰ ਅੰਦਰ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਉਂਦਾ ਸੀ ਤੇ ਰਸਤੇ ਦੇ ਵਿੱਚੋਂ ਲੰਘਦਾ ਸੀ ਗੁਰੂ ਕਾ ਸਿੱਖ ਪਿਆਰਾ, ਜਿਹਨੇ ਸਵਾਸ ਸਵਾਸ ਸਿਮਰਨ ਕੀਤਾ, ਭਾਈ ਧੰਨਾ ਸਿੰਘ। ਉਹਨੂੰ ਪਤਾ ਲੱਗਾ ਗੁਰੂ ਦਰਬਾਰ ਅੰਦਰ ਕੜਾਹ ਪ੍ਰਸ਼ਾਦ ਦੀ ਦੇਗ ਵਰਤਦੀ ਹੈ। ਉਹਨੂੰ ਬਾਹਰੋਂ ਨਲਕਾ ਗੇੜ ਕੇ ਪਾਣੀ ਕੱਢ ਕੇ ਪੰਜ ਇਸ਼ਨਾਨਾ ਕਰਕੇ ਗੁਰੂ ਦਰਬਾਰ ਅੰਦਰ ਜਾ ਕੇ ਨਮਸਕਾਰ ਕੀਤੀ ਤੇ ਕੜਾਹ ਪ੍ਰਸ਼ਾਦ ਦੀ ਦੇਗ ਮੰਗੀ ਜਾ ਕੇ ਭਾਈ ਸੋਭਾ ਰਾਮ ਦੇ ਕੋਲ। ਉਹ ਕਹਿੰਦਾ, ਭਾਈ ਸੋਭਾ ਰਾਮ, ਮੇਰੇ ਡੰਗਰ ਜਾਂਦੇ ਐ, ਕਿਸੇ ਕਿਰਤੀ ਜੱਟ ਦੇ ਖੇਤਾਂ ਦੇ ਵਿੱਚ ਵੜ ਕੇ ਖੇਤ ਤਬਾਹ ਕਰ ਦੇਣਗੇ, ਮੈਨੂੰ ਕੜਾਹ ਪ੍ਰਸ਼ਾਦ ਦੀ ਦੇਗ ਦੇ ਦੇ।
ਤੇ ਕਹਿੰਦੇ ਭਾਈ ਸੋਭਾ ਰਾਮ ਨੇ ਪਾਸਾ ਘੁਮਾ ਕੇ ਦੇਗ ਵਰਤਾਉਣੀ ਸ਼ੁਰੂ ਕਰਤੀ। ਉਹਨੇ ਦੂਜੀ ਵਾਰ ਗੋਡਨੇ ਟੇਕ ਕੇ ਦੇਗ ਮੰਗੀ, ਉਹਨੇ ਫਿਰ ਪਾਸਾ ਘੁਮਾ ਕੇ ਦੇਗ ਵਰਤਾਉਣੀ ਸ਼ੁਰੂ ਕੀਤੀ। ਤੇ ਜੋ ਤੀਜੀ ਵਾਰ ਦੇਗ ਮੰਗੀ ਤੇ ਤੇਰੇ ਪਿਤਾ ਭਾਈ ਸੋਭਾ ਰਾਮ ਦੇ ਬੋਲ ਸੀ, ਉਹ ਕਹਿੰਦਾ ਬਈ ਤੂੰ ਕੀ ਰਿੱਛ ਵਾਂਗ ਟੱਪਦਾ, ਜਦੋਂ ਤੇਰੀ ਵਾਰੀ ਆ ਗਈ ਦੇ ਦਿਆਂਗਾ ਤੈਨੂੰ ਵੀ ਦੇਗ। ਤੇ ਕਹਿੰਦੇ ਨੇ ਉਹਨੇ ਕਿਹਾ ਰਿੱਛ ਵਾਂਗ ਮੈਂ ਨਹੀਂ, ਰਿੱਛ ਵਾਂਗ ਤੂੰ ਟੱਪਦਾ, ਮੈਂ ਤੇ ਗੁਰੂ ਦਰਬਾਰ ਅੰਦਰੋਂ ਦੇਗ ਮੰਗਦਾ ਹੈ। ਕਹਿੰਦੇ ਇਸ ਦਿਨ ਤੋਂ ਨਿਸ਼ਚਿਤ ਹੋ ਗਿਆ ਤੇਰਾ ਪਿਤਾ ਭਾਈ ਸੋਭਾ ਰਾਮ ਰਿੱਛ ਦੀ ਜੂਨ ਵਿੱਚ ਪਿਆ। ਅੱਜ ਉਹੀ ਰਿੱਛ ਦਾ ਉਧਾਰ ਧੰਨ ਧੰਨ ਸਾਹਿਬ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਨੇ ਕੀਤਾ। ਅੱਗੇ ਕੀ ਹੋਇਆ, ਸਮਾਂ ਸਮਾਪਤ ਹੈ। ਥੋੜੇ ਸਮੇਂ ਦੇ ਵਿੱਚ ਬਹੁਤੀਆਂ ਗਲਤੀਆਂ ਹੋ ਜਾਂਦੀਆਂ ਨੇ। ਗੁਰੂ ਕਿਰਪਾ ਕਰਨ, ਚੜ੍ਹਦੀ ਕਲਾ ਦੀ ਦਾਤ, ਇਸੇ ਤਰ੍ਹਾਂ ਸਿੱਖ ਸੰਗਤਾਂ ਦੀ ਸੇਵਾ ਕਰਨ ਦਾ ਬਲ ਉਤਸ਼ਾਹ ਬਖਸ਼ਿਸ਼ ਕਰਨ। ਬਲਰਾਜ ਸਿੰਘ ਜੀ ਵਿਦਿਆ ਦੀ ਦਾਤ ਮੰਗਦੇ, ਸੱਚੇ ਪਾਤਸ਼ਾਹ ਰਹਿਮਤਾਂ ਕਰਨ। ਸਰਬਜੀਤ ਕੌਰ ਤੰਦਰੁਸਤੀ ਦੀ ਦਾਤ ਮੰਗਦੇ, ਸੱਚੇ ਪਾਤਸ਼ਾਹ ਰਹਿਮਤਾਂ ਕਰਨ। ਭਾਈ ਬਚਿੱਤਰ ਸਿੰਘ ਬੇਨਤੀ ਹੈ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਕਿ ਉਹ ਨਸ਼ਾ ਮੁਕਤ ਹੋ ਜਾਣ, ਸੱਚੇ ਪਾਤਸ਼ਾਹ ਰਹਿਮਤਾਂ ਕਰਨ, ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ। ਮਨਜੋਤ ਕੌਰ ਬਾਹਰ ਵਿਦੇਸ਼ ਦੇ ਵਿੱਚ ਹੈ, ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਦੇ ਹੈ। ਰਾਜਦੀਪ ਸਿੰਘ ਜੀ ਬੇਨਤੀ ਹੈ ਕਿ ਉਹਨਾਂ ਦਾ ਆਨੰਦ ਕਾਰਜ ਹੋ ਜਾਵੇ, ਚੜ੍ਹਦੀ ਕਲਾ ਹੋ ਜਾਵੇ। ਬੱਚਿਆਂ ਦੀ ਚੜ੍ਹਦੀ ਕਲਾ ਵਾਸਤੇ ਬੇਅੰਤ ਮਾਇਆ ਆਈ, ਸੱਚੇ ਪਾਤਸ਼ਾਹ ਰਹਿਮਤਾਂ ਕਰਨ। ਮਾਇਆ ਮਾਤਾ ਜੀ ਦੋਹਤਰੇ ਦੀ ਦਾਤ ਮੰਗਦੇ, ਸੱਚੇ ਪਾਤਸ਼ਾਹ ਰਹਿਮਤਾਂ ਕਰਨ। ਸਾਡੇ ਤੋਂ ਬਾਅਦ ਆਉਣ ਵਾਲਾ ਜਥਾ, ਜੇ ਮੈਂ ਐਉਂ ਕਹਿ ਲਾਂ ਕਿ ਕਵੀਸ਼ਰਾਂ ਦੀ ਦੁਨੀਆ ਦੇ ਵਿੱਚੋਂ ਇੱਕੋ ਇੱਕ ਕਵੀਸ਼ਰ ਨੇ ਗਿਆਨੀ ਲਖਮੀਰ ਸਿੰਘ ਜੀ ਮਸਤ ਸਾਹਿਬ, ਜਿਨ੍ਹਾਂ ਦਾ ਕਹਿਣ ਦਾ ਅੰਦਾਜ਼ ਸਟੇਜ ਉੱਤੇ ਕੁਝ ਵੱਖਰਾ ਹੈ। ਮੈਂ ਜੇ ਗਿਆਨੀ ਗੁਰਮੁਖ ਸਿੰਘ ਵਲਟੋਹਾ ਸਾਹਿਬ ਤੋਂ ਬਾਅਦ ਫੈਨ ਹੈ ਤੇ ਉਹ ਇਹਨਾਂ ਦਾ ਫੈਨ ਹੈ। ਗੁਰੂ ਕਿਰਪਾ ਕਰੇ ਸਮੁੱਚਾ ਜਥਾ ਪਹੁੰਚੇ, ਸੱਚੇ ਪਾਤਸ਼ਾਹ ਰਹਿਮਤਾਂ ਕਰਨ, ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ। ਗੁਰਦੁਆਰਾ ਸਾਹਿਬ ਦੇ ਮੈਨੇਜਰ ਭਾਈ ਸਾਹਿਬ ਭਾਈ ਹਰਜੀਤ ਸਿੰਘ ਜੀ ਮੋਦੇ, ਉਹਨਾਂ ਦਾ ਧੰਨਵਾਦ। ਸਮੁੱਚੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਗਿਆਨੀ ਜਸਪਾਲ ਸਿੰਘ ਜੀ ਦਬੁਰਜੀ ਧਰਮ ਪ੍ਰਚਾਰ ਕਮੇਟੀ ਦੇ ਉਹ ਚੰਗੇ ਪ੍ਰਚਾਰਕ ਨੇ, ਉਹਨਾਂ ਦਾ ਧੰਨਵਾਦ ਹੈ। ਬੁਲਾਓ ਫਤਿਹ, ਭੈਣਾਂ ਦਾ ਧੰਨਵਾਦ, ਨੌਜਵਾਨ ਬਜ਼ੁਰਗਾਂ ਦਾ ਧੰਨਵਾਦ ਤੇ ਸਮੁੱਚਾ ਅਰਦਾਸਾਂ ਕਰਕੇ ਕਹੋ ਜੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਜੇ ਕਿਸੇ ਨੇ ਐਡਰੈਸ ਕਾਰਡ ਪ੍ਰਾਪਤ ਕਰਨਾ ਹੋਵੇ ਤੇ ਕਰ ਸਕਦਾ ਜੀ। ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਸਿੰਘ ਸਜੋ ਤੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਗਿਆਨੀ ਸੁਖਦੇਵ ਸਿੰਘ ਜੀ ਚੰਦਨ, ਜਿਨ੍ਹਾਂ ਨੇ ਸਾਹਿਬੇ ਕਮਾਲ ਸਰਬੰਸਦਾਨੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਚਿੱਤਰਸਿਆਂ ਦੇ ਨਾਲ ਸਾਨੂੰ ਜਾਣੂ ਕਰਵਾਇਆ, ਤਹਿ ਦਿਲੋਂ ਧੰਨਵਾਦ ਹੈ। ਹੁਣ ਆਪ ਜੀ ਦੇ ਸਨਮੁਖ ਗਿਆਨੀ ਲਖਮੀਰ ਸਿੰਘ ਜੀ ਮਸਤ ਕਵੀਸ਼ਰੀ ਜੱਥਾ ਆਪ ਜੀ ਨੂੰ ਪੰਜਾਹ ਮਿੰਟ ਵਾਸਤੇ ਗੁਰ ਇਤਿਹਾਸ ਦੇ ਨਾਲ ਜੋੜਨਗੇ ਜੀ। ਸੋ ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਇੰਨੇ ਮਹਾਨ ਵਿਦਵਾਨ ਕਵੀਸ਼ਰ ਢਾਡੀ ਜਥੇ ਜੋ ਕਿ ਆਪ ਜੀ ਦੇ ਸਨਮੁਖ ਮਹਾਨ ਇਤਿਹਾਸ ਰੱਖ ਰਹੇ ਨੇ, ਗੁਰਮਤਿ ਦੀ ਗੱਲ, ਗੁਰੂ ਦੀ ਗੱਲ ਰੱਖ ਰਹੇ ਨੇ। ਸੋ ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਭਾਈ ਆ ਕਰਕੇ ਦੀਵਾਨਾਂ ਦੇ ਵਿੱਚ ਸੱਜਣ ਦੀ ਕਿਰਪਾਲਤਾ ਕਰੋ। ਆਪ ਜੀ ਦੇ ਸਨਮੁਖ ਗਿਆਨੀ ਲਖਮੀਰ ਸਿੰਘ ਜੀ ਮਸਤ ਆਪ ਜੀ ਨੂੰ ਇੱਕ ਵੱਜ ਕੇ ਪਚਵੰਜਾ ਮਿੰਟ ਵਾਸਤੇ ਗੁਰ ਇਤਿਹਾਸ ਦੇ ਨਾਲ ਜੁੜਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ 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 ਜੀ, ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਹਰ ਕਾ ਨਾਮ ਧਿਆਏ ਕੈ ਹੋ ਹਰਿਆ ਪਾਈ, ਕਰਮ ਲਿਖਨ ਤੈ ਪਾਈਐ। ਇਹੋ ਰੁੱਤ ਸੁਹਾਈ। ਵਣ ਤ੍ਰਿਣ ਤ੍ਰੈ ਭਵਨ ਵਣ ਤ੍ਰਿਣ ਤ੍ਰੈ ਭਵਨ ਮੋਲਿਆ, ਅੰਮ੍ਰਿਤ ਫਲ ਪਾਈ। ਮਿਲ ਸਾਧੂ ਸੋਖੀ ਉਪਜੈ, ਲੱਥੀ ਸਭ ਛਾਈ।
ਨਾਨਕ ਸਿਮਰੈ ਏਕ ਨਾਮ, ਫਿਰ ਬਹੁੜ ਨਾ ਧਾਈ, ਫਿਰ ਬਹੁੜ ਨਾ ਧਾਈ।
ਛੇਵੇਂ ਗੁਰੂ ਸੱਚੇ ਪ੍ਰਤਿਪਾਲਕ, ਮੀਰੀ ਪੀਰੀ ਦੇ ਸੰਚਾਲਕ, ਦਾਤਾ ਦੀਨ ਦੁਨੀ ਦੇ ਮਾਲਕ, ਮੰਨ ਲੋ ਅਰਜੀ ਅਜਾਣੇ ਦੀ। ਹੇ ਗੰਗਾ ਕੇ ਨੰਦਨ ਚਰਨਨ ਬੰਦਨ ਹੈ, ਕਰੋ ਸਪੂਰਨ ਆਸਨ ਮਾਣੇ ਦੀ।
ਤੇਰੀਆਂ ਰਹਿਮਤਾਂ ਹੈਨ ਬੇਅੰਤ, ਕਿਰਪਾ ਕਰ ਮੇਰੇ ਭਗਵੰਤ। ਤੇਰਾ ਨਹੀਂ ਕੋਈ ਆਉਂਦਾ ਅੰਤ, ਕਰਮ ਕਰ ਦਿਖਾ ਬਝਾਇਆਂ ਦੀ। ਹਰ ਗੋਬਿੰਦ ਗਜਿੰਦ ਬਲੀ ਮਰਗਿੰਦ ਪਿਤਾ, ਲਾਜ ਰੱਖ ਲੋ ਸ਼ਰਨੀ ਆਇਆਂ ਦੀ।
ਉਹ ਸੁਣਿਆ ਜਦੋਂ ਲਾਹੌਰੀ ਕਾਰਾ, ਸੱਚਖੰਡ ਕਰ ਗਏ ਪਿਤਾ ਤਿਆਰਾ। ਮਾਰਿਆ ਕੌਮ ਤਾਈ ਲਲਕਾਰਾ, ਲਾਜ ਪਾਲਣੀ ਬਾਣੇ ਦੀ। ਹੇ ਗੰਗਾ ਕੇ ਨੰਦਨ ਚਰਨਨ ਬੰਦਨ ਹੈ, ਕਰੋ ਸਪੂਰਨ ਆਸਨ ਮਾਣੇ ਦੀ।
ਬਾਬੇ ਬੁੱਢੇ ਨੂੰ ਸਮਝਾ ਕੇ ਗਲ ਵਿੱਚ ਦੋ ਤਲਵਾਰਾਂ ਪਾ ਕੇ, ਭਗਤੀ ਸ਼ਕਤੀ ਗੁਣ ਫਰਮਾ ਕੇ, ਲਾਜ ਰੱਖੋ ਹਮਸਾਇਆਂ ਦੀ। ਹਰ ਗੋਬਿੰਦ ਗਜਿੰਦ ਬਲੀ ਮਰਗਿੰਦ ਪਿਤਾ, ਲਾਜ ਰੱਖ ਲੋ ਸ਼ਰਨੀ ਆਇਆਂ ਦੀ।
ਪੈਂਦੀ ਸਿਲਾ ਲੂਣੀ ਚਟਣੀ, ਪੈਂਦੀ ਸਿਲਾ ਲੂਣੀ ਚਟਣੀ, ਰੂਹ ਨਾ ਦਰ ਤੋਂ ਮੋੜੀ ਸਖਣੀ। ਤਾਰੀ ਪੁੱਤਰ ਦੇ ਸਲਖਣੀ, ਜੁਗਤੀ ਦਸ ਕੇ ਬਾਣੇ ਦੀ। ਹੇ ਗੰਗਾ ਕੇ ਨੰਦਨ ਚਰਨਨ ਬੰਦਨ ਹੈ, ਕਰੋ ਸਪੂਰਨ ਆਸਨ ਮਾਣੇ ਦੀ।
ਜੇ ਤੂੰ ਦਾਤਾ ਕਰਮ ਕਮਾਵੇਂ, ਹੋ ਜੇ ਤੂੰ ਦਾਤਾ ਕਰਮ ਕਮਾਵੇਂ, ਭੱਠੀ ਮੱਚਦਾ ਸਿੱਖ ਬਚਾਵੇਂ, ਪਾਣੀ ਤਨ ਤੇ ਆਪ ਪਵਾਵੇਂ, ਪਾਲੇ ਬਿਰਧ ਕਲਾਇਆਂ ਦੀ। ਹਰ ਗੋਬਿੰਦ ਗਜਿੰਦ ਬਲੀ ਮਰਗਿੰਦ ਪਿਤਾ, ਲਾਜ ਰੱਖ ਲੋ ਸ਼ਰਨੀ ਆਇਆਂ ਦੀ।
ਉਹ ਆਉਂਦੇ ਰਹਿ ਚੜ ਕੇ ਜਰਵਾਣੇ, ਦਾਤਾ ਤੈਂ ਰਹਿਮਤ ਕਰ ਰਾਣੇ। ਹੈਂਕੜ ਖਾਂ ਹੋ ਗਏ ਨਿਮਾਣੇ, ਖੋਟ ਗਵਾ ਦਿਲ ਕਾਣੇ ਹੇ ਗੰਗਾ ਕੇ ਨੰਦਨ ਚਰਨਨ ਬੰਦਨ ਹੈ, ਕਰੋ ਸਪੂਰਨ ਆਸਨ ਮਾਣੇ ਦੀ।
ਦਾਤਾ ਜੀ ਕਸ਼ਮੀਰ ਚ ਜਾ ਕੇ ਧਰਮੀ ਸਿੰਘ ਤੇ ਧਰਮ ਕਮਾ ਕੇ, ਚੋਲਾ ਭਾਗ ਭਰੀ ਦਾ ਪਾ ਕੇ ਰੱਖ ਲੋ ਨਾਮ ਤੇ ਆਇਆਂ ਦੀ। ਹਰ ਗੋਬਿੰਦ ਗਜਿੰਦ ਬਲੀ ਮਰਗਿੰਦ ਪਿਤਾ, ਲਾਜ ਰੱਖ ਲੋ ਸ਼ਰਨੀ ਆਇਆਂ ਦੀ।
ਦਾਤਾ ਤੇਰੇ ਕੌਤਕ ਨਿਆਰੇ, ਦਾਤਾ ਤੇਰੇ ਕੌਤਕ ਨਿਆਰੇ, ਜੀ ਮੈਂ ਗਿਣ ਨਹੀਂ ਸਕਦਾ ਸਾਰੇ। ਹੈਂਕੜ ਤੇਰੇ ਚਰਨੀ ਹਾਰੇ, ਧੌਣ ਪਨੇ ਜਰਵਾਣੇ ਦੀ। ਹੇ ਗੰਗਾ ਕੇ ਨੰਦਨ ਚਰਨਨ ਬੰਦਨ ਹੈ, ਕਰੋ ਸਪੂਰਨ ਆਸਨ ਮਾਣੇ ਦੀ।
ਮੰਨ ਲਓ ਮਸਤਾਂ ਦੀ ਅਰਜੋਈ, ਸਾਨੂੰ ਨਹੀਂ ਸਹਾਰਾ ਕੋਈ। ਬਖਸ਼ੋ ਜੀ ਚਰਨਾਂ ਵਿੱਚ ਢੋਈ, ਚਰਨ ਧੂੜ ਵਿੱਚ ਨਾਇਆਂ ਦੀ। ਹਰ ਗੋਬਿੰਦ ਗਜਿੰਦ ਬਲੀ ਮਰਗਿੰਦ ਪਿਤਾ, ਲਾਜ ਰੱਖ ਲੋ ਸ਼ਰਨੀ ਆਇਆਂ ਦੀ।
ਲਾਜ।
ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹੋ ਬਿਰਦ ਸੁਆਮੀ ਸੰਧਾ। ਇਸ ਧੁਰ ਕੀ ਬਾਣੀ ਦੇ ਵਾਕ ਨੂੰ ਹਿਰਦੇ ਵਿੱਚ ਵਸਾ ਕੇ ਸੋਢੀ ਸੁਲਤਾਨ ਦੀ ਬਖਸ਼ਾਂ ਭਰੀ ਧਰਤੀ, ਜਿੱਥੇ ਅਸੀਂ ਝੋਲੀਆਂ ਫੈਲਾ ਕੇ ਪੁੱਤਰ ਵਰਗੀਆਂ ਮਿੱਠੀਆਂ ਦਾਤਾਂ ਪ੍ਰਾਪਤ ਕਰਨ ਵਾਸਤੇ ਪਹੁੰਚਦੇ ਹਾਂ ਛੇਹਰਟਾ ਸਾਹਿਬ, ਸਾਲਾਨਾ ਜੋੜ ਮੇਲੇ ਦੀ ਹਾਜ਼ਰੀ ਸਫਲ ਕਰਨ ਲਈ ਸਤਿਗੁਰੂ ਗੁਰੂ ਘਰ ਵੱਲ।